janamashtami ਦੀ ਸ਼ਾਮ ਲੁਟੇਰਿਆਂ ਦੇ ਵੱਲੋਂ, ਜੀ ਹਾਂ, ਲੁਟੇਰਿਆਂ ਦੇ ਵੱਲੋਂ S B I agent ਤੇ ਕੱਪੜਾ ਕਾਰੋਬਾਰੀ ਦੀ ਜਿਹੜੀ ਦੁਕਾਨ ਦੇ ਉੱਤੇ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ, ਪਰ ਦੱਸਦੀ ਕਿ ਕੋਸ਼ਿਸ਼ ਜਿਹੜੀ ਨਾਕਾਮ ਰਹਿੰਦੀ ਹੈ ਤੇ ਉਸੇ ਦਰਮਿਆਨ ਇੱਕ ਗੋਲੀ ਵੀ ਚੱਲਦੀ ਹੈ। ਪਰ ਜਦੋਂ ਮੌਕੇ ਵਾਰਦਾਤ ਤੇ ਪੁਲਿਸ ਪਹੁੰਚਦੀ ਹੈ ਤਾਂ ਪੁਲਿਸ ਹੈ ਜਿਹੜੀ ਆਸ਼ਵਾਸਨ ਦਿੰਦੀ ਹੈ ਕੱਪੜਾ ਕਾਰੋਬਾਰੀ ਨੂੰ ਕਿ ਦੁਕਾਨ ਦੇ ਉੱਪਰ ਚੱਲੀ ਗਈ ਗੋਲੀ ਦਰਅਸਲ ਖਿਡੌਣਾ ਪਿਸਟਲ ਚੋਂ ਚੱਲੀ ਸੀ। ਪਰ ਜਦੋਂ ਰੋਜ਼ ਦੀ ਤਰ੍ਹਾਂ ਅੱਜ ਸਵੇਰੇ ਦੁਕਾਨਦਾਰ ਸਫਾਈ ਕਰਦਾ ਹੈ, ਦੁਕਾਨ ਤੇ ਆ ਕੇ ਜਦੋਂ ਸਫਾਈ ਦੌਰਾਨ ਉਸ ਨੂੰ ਅਸਲੀ ਗੋਲੀ ਦਾ ਖੋਲ ਮਿਲਦਾ ਹੈ ਤਾਂ ਉਸ ਤੋਂ ਦਰਮਿਆਨ ਆ ਜਿਹੜਾ ਪੂਰੇ ਇਲਾਕੇ 'ਚ ਸਹਿਮ ਦਾ ਮਾਹੌਲ ਬਣ ਜਾਂਦਾ ਹੈ। ਤਾਂ ਮੌਕੇ ਵਾਰਦਾਤ ਦੀ ਸੂਚਨਾ ਪੁਲਿਸ ਨੂੰ ਇਤਲਾਹ ਦਿੱਤੀ ਜਾਂਦੀ ਹੈ। ਪੁਲਿਸ ਮੌਕੇ ਤੇ ਜਿਹੜੀ ਆ ਦੁਕਾਨਦਾਰ ਦੇ ਕੋਲੇ ਪਹੁੰਚਦੀ ਹੈ, ਕਾਰੋਬਾਰੀ ਕੋਲੇ ਪਹੁੰਚਦੀ ਹੈ ਤੇ ਉਸ ਨੂੰ ਆਸ਼ਵਾਸਨ ਦਿਵਾਉਂਦੀ ਹੈ ਕਿ ਜਲਦੀ ਜਿਹੜੇ ਲੁਟੇਰਿਆਂ ਨੂੰ ਕਾਬੂ ਕਰ ਲਿਆ ਜਾਏਗਾ। ਤਾਂ ਬਿਲਕੁਲ ਸੀਸੀਟੀਵੀ ਕੈਮਰੇ 'ਚ ਫੁਟੇਜ ਆ ਜਿਹੜੀ ਕੈਦ ਹੋਈ ਉਹ ਵੀ ਜ਼ਰੂਰ ਸਾਹਮਣੇ ਆਈ ਹੈ, ਇੱਕ ਵਾਰ ਤੁਸੀਂ ਸਕਰੀਨ ਤੇ ਜ਼ਰੂਰ ਦੇਖ ਸਕਦੇ ਹੋ। ਤੇ ਇਸ ਤੋਂ ਇਲਾਵਾ ਕੀ ਕਹਿਣਾ ਹੈ ਕੱਪੜਾ ਕਾਰੋਬਾਰੀ ਦਾ ਤੇ ਪੁਲਿਸ ਅਧਿਕਾਰੀਆਂ ਦਾ, ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਕੀ ਨਾਮ ਹੈ ਤੁਹਾਡਾ?
ਦੀਪਕ।
ਕੀ ਮਾਮਲਾ ਕੀ ਹੈ ਤੁਹਾਡੀ ਦੁਕਾਨ ਤੇ ਜਿਹੜਾ ਹਾਦਸਾ ਹੋਇਆ?
ਕੱਲ੍ਹ ਭਾਜੀ ਕੋਈ ਅਣਜਾਣਾ ਪਹਿਚਾਨਾ ਵਿਅਕਤੀ ਆਇਆ ਮੇਰੇ ਕੋਲੇ, ਮੂੰਹ 'ਤੇ ਕੱਪੜਾ ਬੰਨ੍ਹਿਆ ਹੋਇਆ ਸੀ, ਚਸ਼ਮਾ ਲੱਗਿਆ ਹੋਇਆ ਸੀ ਉਹਦੇ, ਅਤੇ ਆ ਕੇ ਥੈਲਾ ਰੱਖਤਾ ਕਾਊਂਟਰ 'ਤੇ ਅਤੇ ਮੈਨੂੰ ਕਹਿੰਦਾ ਗੱਲੇ 'ਚ ਜਿੰਨਾ ਪੈਸਾ ਹੈਗਾ ਕੱਢ ਦੇ। ਬੰਦੂਕ ਉਹਦੇ ਹੱਥ 'ਚ ਸੀ ਜਿਹੜਾ ਮੂਹਰੇ ਮੇਰੇ ਤੰਨਤੀ ਉਹਨੇ। ਅਤੇ ਮੈਂ ਕਿਹਾ ਮੇਰੇ ਕੋਲ ਤਾਂ ਕੋਈ ਪੈਸਾ ਪੂਸਾ ਨਹੀਂ ਹੈਗਾ। ਕਹਿੰਦਾ ਤੂੰ ਕੱਢ ਦੇ, ਤੇਰੇ ਗੱਲੇ 'ਚ ਪੈਸੇ ਆ। ਮੈਂ ਕਿਹਾ ਨਹੀਂ, ਮੇਰੇ ਕੋਲ ਕੋਈ ਪੈਸਾ ਨਹੀਂ। ਕਹਿੰਦਾ ਮੈਂ ਗੋਲੀ ਮਾਰ ਦੇਣੀ ਹੈ। ਮੈਂ ਕਿਹਾ ਗੋਲੀ ਮਾਰ ਦੇ, ਤੂੰ ਹੈ ਕੌਣ ਆ, ਪਹਿਲਾਂ ਕੱਪੜਾ ਉਤਾਰ ਕੇ ਤਾਂ ਦਿਖਾ। ਕਹਿੰਦਾ ਨਹੀਂ, ਤੂੰ ਦੇਣੇ ਆ ਕਿ ਨਹੀਂ ਦੇਣੇ, ਭੈਣ ਦੀ ਲੰਨ ਤੇਰੀ ਦੀ। ਮੈਂ ਕਿਹਾ ਹੁਣ ਤੂੰ ਗਾਲ ਕੱਢਤੀ, ਮੈਂ ਤਾਂ ਨਹੀਂ ਤੈਨੂੰ ਦੇਣੇ। ਮੈਂ ਕਿਹਾ ਗਾਲ ਨਹੀਂ ਕੱਢਣੀ ਸੀ ਤੂੰ। ਅਤੇ ਉਹਨੇ ਗਾਲ ਕੱਢੀ ਅਤੇ ਆਪਣਾ ਬਾਅਦ 'ਚੋਂ ਫਾਇਰਿੰਗ ਕੀਤੀ, ਉਹ ਚੱਲੀ ਨਹੀਂ ਫਾਇਰਿੰਗ ਉਹਦੀ, ਮਿਸ ਮਾਰ ਗਈ। ਅਤੇ ਬਾਅਦ 'ਚੋਂ ਉਹਨੇ ਫਿਰ ਮੈਨੂੰ ਕਿਹਾ ਕਿ ਮੈਂ ਹੁਣ ਦੁਬਾਰਾ ਤੈਨੂੰ ਇੱਕ ਮੌਕਾ ਦੇ ਰਿਹਾ। ਦੁਬਾਰਾ ਉਹਨੇ ਗੋਲੀ ਚਲਾਈ ਪਿੱਛੇ ਨੂੰ ਕਰਕੇ ਅਤੇ ਉਹ ਮੇਰੀ ਸਾਈਡ ਤੋਂ ਨਿਕਲ ਗਈ ਬਾਂਹ ਦੇ ਕੋਲੋਂ। ਅਤੇ ਮੈਨੂੰ ਉੱਥੇ ਡਰ ਪੈ ਗਿਆ ਕਿ ਹਾਂ ਯਾਰ, ਪਹਿਲੋਂ ਤਾਂ ਖਾਲੀ ਡਰਾਵਾ ਦੇ ਰਿਹਾ ਸੀਗਾ, ਹੁਣ ਇਹ ਜਿਹੜੀ ਅਸਲੀ 'ਚ ਕੁਛ ਚੱਲਿਆ, ਪਟਾਕੇ ਦੀ ਬਹੁਤ ਤੇਜ਼ ਆਵਾਜ਼ ਆਈ ਸੀ। ਅਤੇ ਫਿਰ ਮੈਨੂੰ ਪੁੱਛਦਾ ਕਿ ਦੇ ਦੇ ਪੈਸੇ, ਮੈਂ ਹੁਣ ਸਿੱਧੀ ਮਾਰ ਦੇਣੀ ਗੋਲੀ। ਪਹਿਲੋਂ ਤਾਂ ਉਹਨੇ ਨੀਚੇ ਨੂੰ ਮਾਰਤੀ ਸੀ ਮੇਰੇ ਕੋਲੇ ਕਿ ਲੱਤ 'ਤੇ, ਲੱਤ 'ਤੇ ਵੱਜੀ ਨਹੀਂ, ਬਾਂਹ ਦੇ ਕੋਲੋਂ ਨਿਕਲ ਗਈ ਸੀ। ਤੀਜੀ ਮਾਰਨ ਲੱਗਾ ਅਤੇ ਮੈਂ ਉਹਦੀ ਪਿਸਤੌਲ ਫੜ ਕੇ ਟੇਢੀ ਕਰਤੀ ਅਤੇ ਸਾਹਮਣੇ ਮੇਰੇ ਗੁਆਂਢੀ ਹੈਗਾ ਮੁੰਡਾ ਸਾਹਿਲ, ਮੈਂ ਉਹਨੂੰ ਆਵਾਜ਼ ਮਾਰੀ ਕਿ ਸਾਹਿਲ ਆ ਜਾ ਓਏ, ਇਹਨੂੰ ਫੜ ਆ ਕੇ, ਭੱਜਦਾ ਪਿਆ ਮੁੰਡਾ। ਅਤੇ ਉਹ ਮੁੰਡਾ ਪਿਸਤੌਲ ਖੋਹ ਕੇ ਭੱਜ ਗਿਆ ਮੇਰੇ ਤੋਂ ਅਤੇ ਮੈਂ ਵੀ ਉਹਦੇ ਮਗਰ ਭੱਜਿਆ, ਸਾਹਿਲ ਵੀ ਭੱਜਿਆ। ਪਿੱਛੇ ਪੰਜਾਬ ਨੈਸ਼ਨਲ ਬੈਂਕ ਕੋਲੇ ਦੋ ਮੋਟਰਸਾਈਕਲ 'ਤੇ ਹੋਰ ਬੈਠੇ ਹੋਏ ਸੀ ਸਟਾਰਟ ਕਰਕੇ, ਉਹਦੇ ਮਗਰ ਬਹਿ ਕੇ ਭੱਜ ਗਏ ਤਿੰਨੇ ਜਣੇ।
ਨਹੀਂ, ਹੁਣ ਤੁਹਾਨੂੰ ਇਹ ਜਿਹੜਾ ਲੋਨ ਮਿਲਿਆ ਹੈਗਾ ਇਹ
ਇਹ ਕੱਲ੍ਹ ਤਫਤੀਸ਼ ਕੀਤੀ ਸੀ ਪੁਲਿਸ ਵਾਲਿਆਂ ਨੇ ਅਤੇ ਉਦੋਂ ਕੁਛ ਨਹੀਂ ਮਿਲਿਆ ਸੀ। ਉਦੋਂ ਕਹਿੰਦੇ ਸੀ ਖਿਡੌਣਾ ਪਿਸਤੌਲ ਆ, ਕਿ ਪਟਾਕਾ ਹੀ ਆ ਜਸਟ। ਅਤੇ ਹੁਣ ਇਹ ਅਸੀਂ ਅੱਜ ਆ ਕੇ ਸਫਾਈ ਕੀਤੀ ਅਤੇ ਸਾਨੂੰ ਆਹ ਰੌਂਦ ਮਿਲੇ ਜੀ।
ਇਹਦੇ 'ਚ ਸਾਡੀ ਜਾਨੀ ਮਾਲੀ ਜਾਨ ਦਾ ਆਹ ਪਟਾਕਾ ਇਹ ਦੱਸੋ ਮੈਨੂੰ।
ਨਹੀਂ, ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਆਪਦੀ ਸੁਰੱਖਿਆ ਮੰਗਦੇ ਕਿ ਆ ਜਿਹੜੇ ਮੂੰਹ ਤੇ ਕੱਪੜਾ ਬੰਨ੍ਹ ਕੇ ਜਾਂਦੇ ਆ, ਤਿੰਨ ਤਿੰਨ ਜਾ ਰਹੇ ਆ, ਇੱਕ ਇੱਕ ਦੋ ਦੋ ਵੀ ਜਾਂਦੇ ਆ, ਕਿ ਇਹਨਾਂ ਨੂੰ ਕਿਉਂ ਅਲਾਊਡ ਹੈ ਇਹ? ਆਮ ਬੰਦੇ ਦੇ ਸਾਰੇ ਕਾਗਜ਼ਾਤ ਪੂਰੇ ਤੇ ਉਹਨਾਂ ਨੂੰ ਐਵੇਂ ਰੋਕਿਆ ਜਾਂਦਾ, ਤੇ ਇਹਨਾਂ ਵਰਗਿਆਂ ਨੂੰ ਕਿਉਂ ਨਹੀਂ ਫੜਿਆ ਜਾਂਦਾ? ਕੱਲ੍ਹ ਇੰਨੀ ਪੁਲਿਸ ਖੜੀ ਸੀ janamashtami ਤੇ, ਕਿਸੇ ਨੇ ਧਿਆਨ ਨਹੀਂ ਦਿੱਤਾ ਇਹਨਾਂ ਦੇ ਕਿ ਤਿੰਨ ਜਣੇ ਜਾ ਰਹੇ, ਇਹਨਾਂ ਦਾ ਚਲਾਨ ਕੱਟੋ, ਤਫਤੀਸ਼ ਕਰੋ। ਇਹਨਾਂ ਵੱਲ ਕਿਸੇ ਨੇ ਨਹੀਂ ਧਿਆਨ ਦਿੱਤਾ। ਲੰਘ ਕੇ ਤਾਂ ਮੇਨ ਬਾਜ਼ਾਰ 'ਚੋਂ ਹੀ ਆ ਰਹੇ ਆ ਤੇ ਇੱਥੋਂ ਹੀ ਗਏ ਆ, ਸਾਰੇ ਪਾਸੇ ਰਸ਼ ਆ। ਪੁਲਿਸ ਨੇ ਕੋਈ ਚੀਜ਼ ਦੀ ਇਹ ਚੀਜ਼ ਨਹੀਂ ਕੀਤੀ।
ਕੱਲ੍ਹ ਮਿਤੀ ਛੱਬੀ ਅੱਠ ਚੌਵੀ ਨੂੰ ਸ਼ਾਮ ਸਾਢੇ ਕੁ ਸੱਤ ਵਜੇ ਦੇ ਕਰੀਬ ਸ਼ੇਖਾਂ ਵਾਲੇ ਚੌਂਕ ਤੋਂ ਇੱਕ ਸੌ ਬਾਰਾਂ ਨੰਬਰ 'ਤੇ ਇੱਕ ਕਾਲ ਮਸੂਲ ਹੋਈ, ਜਿਹਦੇ ਆਧਾਰ 'ਤੇ ਉਹਨਾਂ ਦੱਸਿਆ ਕਿ ਉੱਥੇ ਇੱਕ ਦੁਕਾਨ ਦੇ ਵਿੱਚ ਇੱਕ ਬਦਮਾਸ਼ ਨੇ ਵੜ ਕੇ ਸਨੈਚ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਆਧਾਰ 'ਤੇ ਪੁਲਿਸ ਪਾਰਟੀ ਮੌਕੇ 'ਤੇ ਪਹੁੰਚੀ ਅਤੇ ਬਾਕੀ ਹੋਰ ਸੀਨੀਅਰ ਅਫਸਰਾਂ ਵੀ ਮੌਕੇ 'ਤੇ ਗਏ। ਉੱਥੇ ਵੇਰੀਫਾਈ ਕਰਨ 'ਤੇ ਪਤਾ ਲੱਗਿਆ, ਦੁਕਾਨਦਾਰ ਨੇ ਦੱਸਿਆ ਕਿ ਇੱਕ ਮੂੰਹ ਬੰਨ੍ਹ ਕੇ ਕੋਈ ਸਨੈਚਰ ਆਇਆ ਸੀ, ਜਿਹਨੇ ਪਿਸਤੌਲ ਨੁਮਾ ਚੀਜ਼ ਉਹਨੂੰ ਦਿਖਾ ਕੇ ਤੇ ਲੁੱਟਣ ਦੀ ਕੋਸ਼ਿਸ਼ ਕੀਤੀ, ਪਰੰਤੂ ਉਹਨੇ ਬਹਾਦਰੀ ਨਾਲ ਉਸ ਪਿਸਤੌਲ ਨੁਮਾ ਚੀਜ਼ ਨੂੰ ਪਾਸੇ ਕਰਕੇ ਆਪਣੇ ਗੁਆਂਢੀਆਂ ਨੂੰ ਬੁਲਾਇਆ ਅਤੇ ਉਹ ਡਰਦਾ ਹੋਇਆ ਰੌਲਾ ਪੈਣ ਦੇ ਡਰ ਤੋਂ ਭੱਜ ਗਿਆ, ਜਿਸ ਦੇ ਆਧਾਰ 'ਤੇ ਐਫ ਆਈ ਆਰ ਇੱਕ ਸੌ ਚੌਂਤੀ ਦਰਜ ਕਰ ਦਿੱਤੀ ਗਈ ਹੈ। ਉੱਥੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਮਾਨਯੋਗ ਐਸ ਐਸ ਪੀ ਸਾਹਿਬ ਦੀਆਂ ਹਦਾਇਤਾਂ ਦੇ ਆਧਾਰ 'ਤੇ ਅਸੀਂ ਹਿਊਮਨ ਸੋਰਸਿਸ ਰਾਹੀਂ ਅਤੇ ਟੈਕਨੀਕਲ ਇਕਵਿਪਮੈਂਟਸ ਦੇ ਰਾਹੀਂ ਕਾਫੀ ਲਾਹੇਵੰਦ ਸੂਚਨਾਵਾਂ ਹਾਸਲ ਕਰ ਚੁੱਕੇ ਹਾਂ ਅਤੇ ਉਹਨਾਂ ਵਿਅਕਤੀਆਂ ਨੂੰ ਉਹਨਾਂ ਸੂਚਨਾਵਾਂ ਦੇ ਆਧਾਰ 'ਤੇ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ।